ਬੜੀ ਖੁਸ਼ੀ ਅਤੇ ਮਾਣ ਵਾਲੀ ਗੱਲ ਹੈ, ਡਾਕਟਰ ਪਰਮਜੀਤ ਰੰਧਾਵਾ ਜੀ ਨੇ ਅਣਥੱਕ ਯਤਨਾਂ ਨਾਲ ਇੱਕ ਅਧਿਆਪਕ ਮੰਚ ਨਾਮ ਦਾ WhatsApp group ਤਿਆਰ ਕੀਤਾ। ਸਾਨੂੰ ਲੋੜ ਹੈ ਇਸ ਨਾਲ ਜੁੜੀ ਇੱਕ ਸੰਸਥਾ, ਇੱਕ ਜਥੇਬੰਦੀ ਨੂੰ ਤਿਆਰ ਕਰਨ ਦੀ। ਅਸੀਂ ਕਿਸੇ ਵੀ ਸਾਹਿਤਿਕ ਜਥੇਬੰਦੀ ਦੇ ਨਾਲ ਲੱਗ ਕੇ ਰਾਜਨੀਤੀ ਦਾ ਸ਼ਿਕਾਰ ਨਹੀਂ ਹੋਣਾ। ਉੱਨੀ ਸੌ ਸਤਾਹਠ ਵਿੱਚ ਰਾਜ ਭਾਸ਼ਾ ਐਕਟ ਬਣਿਆ। ਬੜੇ ਸੁਪਨੇ ਸੰਜੋਏ ਸੀ ਕਿ ਮਾਂ ਬੋਲੀ ਲਈ ਕੰਮ ਹੋਏਗਾ, ਕਿ ਮਾਂ ਬੋਲੀ ਨੂੰ ਲਾਜ਼ਮੀ ਕਰਨ ਤੋਂ ਲੈ ਕੇ ਇਸ ਦੋ ਹਜ਼ਾਰ ਅੱਠ ਦੇ ਕਾਨੂੰਨ ਤੱਕ ਦੀਆਂ ਜਿੰਨੀਆਂ ਵੀ ਗੱਲਾਂ ਹੋਈਆਂ, ਉਹਨਾਂ ਵਿੱਚ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇੱਕ ਜਥੇਬੰਦਕ ਸੋਚ ਦੀ ਘਾਟ ਮਾਂ ਬੋਲੀ ਨੂੰ ਅਜੇ ਵੀ ਪਿੱਛੇ ਧੱਕ ਰਹੀ ਹੈ। ਪਰ ਇਸ ਮੰਚ ਰਾਹੀਂ ਮੈਂ ਆਪ ਸਭ ਨੂੰ ਬੇਨਤੀ ਕਰਦਾ, ਜਿੱਥੇ ਵੀ ਕਿਤੇ ਪੰਜਾਬੀ ਅਧਿਆਪਕ ਕਿਸੇ ਕਾਲਜ ਜਾਂ ਯੂਨੀਵਰਸਿਟੀ ਨਾਲ ਜੁੜਿਆ ਹੋਇਆ, ਜੋ ਅੱਜ ਪੜ੍ਹਾ ਰਿਹਾ, ਉਹ ਜੇ ਸਾਡੇ ਇਸ ਗਰੁੱਪ ਦਾ ਹਿੱਸਾ ਨਹੀਂ ਬਣਿਆ ਤਾਂ ਉਸ ਨੂੰ ਜੋੜੋ। ਪੰਜਾਬੀ ਅਧਿਆਪਕ ਮੰਚ ਨਾਲ ਜੁੜੇ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦਾ ਝੰਡਾ ਬੁਲੰਦ ਕਰਨ ਵਾਲੇ ਸਮੂਹ ਅਧਿਆਪਕ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਆਰੇ ਸਾਥੀਓ, ਬੜੀ ਖੁਸ਼ੀ ਅਤੇ ਮਾਣ ਵਾਲੀ ਗੱਲ ਹੈ, ਪਰਮਜੀਤ ਰੰਧਾਵਾ ਜੀ ਨੇ ਅਣਥੱਕ ਯਤਨਾਂ ਨਾਲ ਇੱਕ ਅਧਿਆਪਕ ਮੰਚ ਨਾਮ ਦਾ WhatsApp group ਤਿਆਰ ਕੀਤਾ ਤੇ ਅਸੀਂ ਕਈ ਸੂਬਿਆਂ ਤੋਂ ਕਾਲਜਾਂ, ਯੂਨੀਵਰਸਿਟੀਆਂ ਦੇ ਅਧਿਆਪਕ ਇਸ ਨਾਲ ਜੁੜੇ ਹਾਂ। ਗੱਲ ਸਿਰਫ ਅਧਿਆਪਕ ਮੰਚ ਦੇ ਇਸ ਗਰੁੱਪ ਤੱਕ ਸੀਮਤ ਨਹੀਂ ਰਹਿਣੀ, ਸਾਨੂੰ ਲੋੜ ਹੈ ਇਸ ਨਾਲ ਜੁੜੀ ਇੱਕ ਸੰਸਥਾ, ਇੱਕ ਜਥੇਬੰਦੀ ਨੂੰ ਤਿਆਰ ਕਰਨ ਦੀ। ਬੜੇ ਹੀ ਵੱਡੇ ਕਾਰਜ ਨੇ ਜੋ ਅਸੀਂ ਪੰਜਾਬੀ ਮਾਂ ਬੋਲੀ ਦੀ ਪ੍ਰਗਤੀ ਦੇ ਪਸਾਰ ਲਈ ਕਰਨੇ ਨੇ। ਵਰ੍ਹਿਆਂ ਤੋਂ ਮਾਂ ਬੋਲੀ ਪੰਜਾਬੀ ਨਾਲ ਕਿਤੇ ਨਾ ਕਿਤੇ ਧੱਕਾ ਹੁੰਦਾ ਰਿਹਾ ਤੇ ਜਿਸ ਦਾ ਕਾਰਨ ਇਹੀ ਹੈ ਕਿ ਅਸੀਂ ਅੱਜ ਇਸ ਮੰਚ ਦੇ ਉੱਪਰ ਇਕੱਠੇ ਹੋ ਕੇ ਇਹ ਗੱਲ ਕਰਨ ਲਈ ਮਜਬੂਰ ਹੋ ਗਏ ਹਾਂ। ਪਿਆਰੇ ਸਾਥੀਓ, ਜਿੰਨੇ ਵੀ ਸਾਹਿਤਕਾਰ, ਗੀਤਕਾਰ ਸਾਡੇ ਤੋਂ ਪੂਰਬਲੇ ਹੋਏ ਨੇ ਜਾਂ ਵਡੇਰੇ ਜੋ ਅੱਜ ਵੀ ਸਾਨੂੰ ਰਾਹ ਰੁਸ਼ਨਾ ਰਹੇ ਨੇ, ਉਹ ਕਿਤੇ ਨਾ ਕਿਤੇ ਮਾਂ ਬੋਲੀ ਨਾਲ ਹੋਏ ਇਸ ਧੱਕੇ ਦੀ ਸ਼ਾਦੀ ਭਰਦੇ ਨੇ। ਬਾਬੂ ਫਿਰੋਜ਼ਦੀਨ ਸ਼ਰਫ ਜੀ ਦੀ ਗੱਲ ਕਰਾਂ ਤਾਂ ਕਦੇ ਉਹਨਾਂ ਨੇ ਆਖਿਆ ਸੀ, ਪੁੱਛੀ ਜਿਨ੍ਹਾਂ ਨੇ ਸ਼ਰਫ ਨਾ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ।
ਅਸੀਂ ਮਾਂ ਬੋਲੀ ਦੇ ਸਪੁੱਤ ਬਣਨਾ, ਕਪੁੱਤ ਨਹੀਂ, ਤੇ ਬਹੁਤ ਕੁਝ ਐਸਾ ਹੈ ਜੋ ਮਾਂ ਬੋਲੀ ਦੀ ਪ੍ਰਗਤੀ ਲਈ ਕਰਨਾ ਬਾਕੀ ਹੈ। ਜਦੋਂ ਅਸੀਂ ਇਕੱਠੇ ਹੋ ਕੇ ਤੁਰਦੇ ਹਾਂ ਤਾਂ ਇਕੱਠੇ ਹੋ ਕੇ ਤੁਰਨ ਵੇਲੇ ਸਾਡੇ ਵਾਸਤੇ ਇੱਕ ਵੰਗਾਰ ਖੜ੍ਹੀ ਹੋ ਜਾਂਦੀ ਹੈ ਕਿ ਇਕੱਠੇ ਤੁਰਨ ਵਾਲਿਆਂ ਦੀ ਗਿਣਤੀ ਵਧੇ, ਘਟੇ ਨਾ। ਜਿਸ ਜਥੇਬੰਦੀ ਦੀ ਮੈਂ ਗੱਲ ਕਰ ਰਿਹਾ, ਡਾਕਟਰ ਹੀਰਾ ਸਿੰਘ ਜੀ ਨੇ ਕੁਝ ਸਮੇਂ ਪਹਿਲਾਂ ਉਸ ਦਾ ਜ਼ਿਕਰ ਕੀਤਾ ਸੀ। ਬੇਸ਼ੱਕ ਅੰਮ੍ਰਿਤਸਰ ਤੋਂ ਇੱਕ ਜਥੇਬੰਦੀ ਦੀ ਪਹਿਲੀ ਬੈਠਕ ਵੀ ਹੋ ਗਈ ਹੈ। ਪੂਰੇ ਪੰਜਾਬ ਦੇ ਵਿੱਚ ਵੱਖੋ ਵੱਖ ਇਕਾਈਆਂ ਵੀ ਬਣਨੀਆਂ ਨੇ ਤੇ ਇੱਕ ਸਾਂਝੀ ਜਥੇਬੰਦੀ ਜੋ ਪੂਰੇ ਪੰਜਾਬ ਦੀ ਰਹਿਨੁਮਾਈ ਕਰੇਗੀ, ਉਹ ਵੀ ਤਿਆਰ ਕੀਤੀ ਜਾਣੀ ਹੈ। ਇਸ ਸਾਰੀ ਕਾਰਗੁਜ਼ਾਰੀ ਲਈ ਔਰਤਾਂ ਤੇ ਮਰਦਾਂ ਦੀ ਬਰਾਬਰ ਸ਼ਮੂਲੀਅਤ, ਇਸਤਰੀ ਅਧਿਆਪਕ ਵੀ ਅੱਗੇ ਆਉਣ। ਮੇਰੀ ਬੇਨਤੀ ਹੈ ਕਿ ਸਭ ਨੇ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਇਸ ਜਥੇਬੰਦੀ ਲਈ ਕੰਮ ਕਰਨਾ। ਪਰ ਵੰਗਾਰ ਕੀ ਹੈ? ਵੰਗਾਰ ਇਹ ਹੈ ਕਿ ਅਸੀਂ ਖਿੰਡ ਨਹੀਂ ਜਾਣਾ। ਅਸੀਂ ਕਿਸੇ ਵੀ ਸਾਹਿਤਕ ਜਥੇਬੰਦੀ ਦੇ ਨਾਲ ਲੱਗ ਕੇ ਰਾਜਨੀਤੀ ਦਾ ਸ਼ਿਕਾਰ ਨਹੀਂ ਹੋਣਾ। ਰਾਜਨੀਤੀ ਨਾਲ ਭਾਰੂ ਜਿੰਨੀਆਂ ਵੀ ਜਥੇਬੰਦੀਆਂ ਨੇ, ਸੋ ਉਹਨਾਂ ਨੂੰ ਬੇਨਤੀ ਹੈ ਕਿ ਸਾਡੀ ਇਸ ਅਧਿਆਪਕ ਮੰਚ ਦੀ ਜਥੇਬੰਦੀ, ਜਿਹੜੀ ਰਾਜਨੀਤਿਕ ਨਹੀਂ, ਕੇਵਲ ਨਿਸ਼ਕਾਮ ਭਾਵ ਨਾਲ ਬਣਾਈ ਗਈ ਹੈ, ਉਸ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਨ। ਅਸੀਂ ਆਪਣਾ ਇਹ ਮੁਹਾਜ਼ ਜਿਹੜਾ ਤੋਰਿਆ, ਇਸ ਵਿੱਚ ਮਾਂ ਬੋਲੀ ਦੀ ਪ੍ਰਗਤੀ ਨਿਸ਼ਕਾਮ ਭਾਵ ਨਾਲ ਕਰਨੀ ਹੈ। ਜਿੰਨੇ ਵੀ ਗਰੁੱਪ ਬਣਦੇ ਨੇ, ਜਿੰਨੀਆਂ ਵੀ ਜਥੇਬੰਦੀਆਂ ਬਣਦੀਆਂ ਨੇ, ਉਹ ਜਾਂ ਤਾਂ ਉਹਨਾਂ 'ਤੇ ਕੋਈ ਨਾ ਕੋਈ ਗਲਬਾ ਪਾ ਲੈਂਦਾ ਹੈ ਤੇ ਜਾਂ ਫਿਰ ਉਹਨਾਂ ਨੂੰ ਕਿਸੇ ਨਾ ਕਿਸੇ ਰਾਜਨੀਤਿਕ ਮੰਤਵ ਲਈ ਵਰਤ ਲਿਆ ਜਾਂਦਾ ਹੈ। ਅਸੀਂ ਇਹਨਾਂ ਸਾਰਿਆਂ ਤੋਂ ਪਰੇ ਹੋ ਕੇ ਸਿਰਫ ਮਾਂ ਬੋਲੀ ਲਈ ਕਾਰਜ ਕਰਨੇ ਨੇ। ਬੜੇ ਕਾਰਜ ਨੇ। ਮੈਨੂੰ ਯਾਦ ਹੈ ਕਿ ਪੰਜਾਬੀ ਦਾ ਇੱਕ ਅਨੁਵਾਦ ਕਮਿਸ਼ਨ ਹੁੰਦਾ ਸੀ ਤੇ ਅਨੁਵਾਦ ਕਮਿਸ਼ਨ ਨੇ ਕੰਮ ਕਰਨੇ ਸੀ। ਅਨੁਵਾਦ ਕਮਿਸ਼ਨ ਦਾ ਬਹੁਤ ਸਾਰਾ ਕੰਮ ਜਿਹੜਾ ਵਾ ਉਹ ਕੀਤਾ ਜਾਣਾ ਬਾਕੀ ਹੈ। ਬਹੁਤ ਚੰਗੀਆਂ ਕਿਤਾਬਾਂ ਨੂੰ ਮਾਂ ਬੋਲੀ ਪੰਜਾਬੀ ਵਿੱਚ ਲਿਆਉਣ ਲਈ ਸਾਨੂੰ ਯਤਨ ਆਰੰਭਣੇ ਪੈਣੇ ਨੇ। Punjab State Text Book Board ਹੁੰਦਾ ਸੀ, ਜਿਸ ਦੀਆਂ ਛਾਪੀਆਂ ਹੋਈਆਂ ਬਹੁਤ ਸਾਰੀਆਂ ਕਿਤਾਬਾਂ ਅੱਜ ਵੀ ਸਾਡੇ ਵਾਸਤੇ ਇੱਕ ਮਿਸਾਲ ਨੇ। ਬਹੁਤ ਹੀ ਉੱਚ ਪੱਧਰ ਦੀਆਂ ਕਿਤਾਬਾਂ ਜਿਨ੍ਹਾਂ ਦੀ ਲੋੜ ਹੈ, ਪਰ ਉਸ ਸੰਸਥਾ ਦੀ ਅਣਹੋਂਦ ਵਿੱਚ ਅਸੀਂ ਕਿਤੇ ਨਾ ਕਿਤੇ ਚੰਗੀਆਂ ਕਿਤਾਬਾਂ ਦੀ ਥੁੜ ਮਹਿਸੂਸ ਕਰ ਰਹੇ ਹਾਂ। ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਆਂ ਦੇ ਸਿਲੇਬਸ ਤੇ ਸਿਲੇਬਸ ਨਾਲ ਜੁੜੇ ਹੋਏ ਜਿੰਨੇ ਵੀ ਪਾਠ ਨੇ, ਜੋ ਕਿਤਾਬਾਂ ਨੇ, ਉਹ ਕਿਤਾਬਾਂ, ਉਹ ਸਾਡੀ ਟੈਕਸਟ ਜਿਹੜੀ ਹੈ, ਉਹਦੇ ਵਿੱਚ ਵੀ ਬਹੁਤ ਵੱਡੇ ਸੁਧਾਰ ਕਰਨ ਦੀ ਲੋੜ ਹੈ। ਮੈਂ ਇੱਕ ਗੱਲ, ਇੱਕ ਉਦਾਹਰਣ ਦੱਸ ਕੇ ਇਸ ਗੱਲ ਨੂੰ ਗੱਲ ਜੋੜਦਾ ਕਿ ਬਲਵੰਤ ਗਾਰਗੀ ਜੀ ਦਾ ਇੱਕ ਪਾਠ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਅੱਠਵੀਂ ਜਮਾਤ ਦੀ ਕਿਤਾਬ ਦੇ ਵਿੱਚ ਲੱਗਿਆ, ਨਾਮ ਹੈ ਰੱਬ ਦੀ ਪੌੜੀ, ਜਿਸ ਨੂੰ ਲਿਖਣ ਦਾ ਸਮਾਂ ਇੱਕ ਅੰਦਾਜ਼ੇ ਅਨੁਸਾਰ ਚਾਲੀ ਪੰਜਾਹ ਵਰ੍ਹੇ ਪਹਿਲਾਂ ਦਾ ਹੋਏਗਾ, ਜਿਸ ਵਿੱਚ ਲੇਖਕ ਨੇ ਰੱਬ ਦੀ ਪੌੜੀ ਦੀ ਗੱਲ ਕਰਦਿਆਂ ਅਮਰੀਕਾ ਦੀ ਐਮਪਾਇਰ ਸਟੇਟ ਬਿਲਡਿੰਗ ਦੀ ਗੱਲ ਕੀਤੀ ਹੈ। ਅੱਜ ਹੁਣ ਦੇ ਸਿਲੇਬਸ ਵਿੱਚ ਜਦੋਂ ਬੱਚਾ ਪੜ੍ਹਦਾ ਤੇ ਜਦੋਂ ਬੱਚਾ ਉਸ ਨੂੰ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਆਖਦਾ, ਤੇ ਮੈਨੂੰ ਹੈਰਾਨੀ ਹੁੰਦੀ ਹੈ ਕਿ ਅਸੀਂ ਬਹੁਤ ਪਛੜ ਗਏ ਹਾਂ। ਪੰਜਾਹ ਸਾਲ ਪੁਰਾਣੀ ਕਿਸੇ ਵੀ ਰਚਨਾ ਨੂੰ ਅੱਜ ਦੇ ਸਿਲੇਬਸ ਨਾਲ ਜੋੜਨਾ ਬਹੁਤ ਹੀ ਚੰਗੀ ਗੱਲ ਨਹੀਂ ਹੈ। ਜਿਸ ਐਮਪਾਇਰ ਸਟੇਟ ਬਿਲਡਿੰਗ ਦਾ ਦੁਨੀਆ ਵਿੱਚ ਤਰਤਾਲੀਵਾਂ ਰੈਂਕ ਹੈ ਤੇ ਬੱਚਾ ਉਸ ਨੂੰ ਬੁਰਜ ਖਲੀਫਾ ਨਾਲੋਂ ਵੀ ਉੱਪਰ ਮੰਨਦਾ ਹੋਇਆ ਆਮ ਵਾਕਫੀ, ਆਮ ਗਿਆਨ ਵਾਲੀ ਉਸ ਗੱਲ ਤੋਂ ਬਹੁਤ ਦੂਰ ਨਿਕਲਦਾ ਹੈ। ਅਸੀਂ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ ਹੈ ਤੇ ਉਸ ਨੂੰ ਆਧੁਨਿਕਤਾ ਨਾਲ, ਉਸ ਨੂੰ ਨਵੇਂ ਗਿਆਨ ਦੇ ਨਾਲ ਵੀ ਲਬਰੇਜ਼ ਕਰਨਾ ਹੈ, ਤੇ ਉਸ ਵਾਸਤੇ ਸਾਡੇ ਪਾਠਕ੍ਰਮ ਦਾ ਚੰਗਾ ਹੋਣਾ ਬਹੁਤ ਜ਼ਰੂਰੀ ਹੈ। ਬਹੁਤ ਸਾਰੀਆਂ ਉਦਾਹਰਨਾਂ ਨੇ ਜੋ ਸਾਡੇ ਸਿਲੇਬਸ ਦੇ ਵਿੱਚ ਛੋਟੀ ਜਮਾਤ ਤੋਂ ਹੀ ਮਾਂ ਬੋਲੀ ਪੰਜਾਬੀ ਨੂੰ ਸੁਚਾਰੂ ਢੰਗ ਨਾਲ ਲਗਾਏ ਜਾਣ ਲਈ ਜਿਹੜੀਆਂ ਉਹ ਸਾਨੂੰ ਸ਼ਾਦੀ ਭਰਦੀਆਂ ਨੇ ਕਿ ਅਸੀਂ ਮਾਂ ਬੋਲੀ ਦੇ ਸਿਲੇਬਸ ਦੇ ਵਿੱਚ ਹੀ ਪਿਛੜੇ ਹੋਏ ਹਾਂ। ਦੋਸਤੋ, ਸਾਡਾ ਜਿਹੜਾ ਭਵਿੱਖ ਹੈ ਨਾ, ਉਹ ਇਹ ਬਚਪਨਾ ਜੋ ਦਸਵੀਂ ਤੋਂ ਹੇਠਾਂ ਦੇ ਬੱਚਿਆਂ ਦਾ ਸਿਲੇਬਸ ਹੈ, ਜੇ ਉੱਥੇ ਹੀ ਅਸੀਂ ਕੰਮ ਨਾ ਕਰ ਸਕੇ ਤਾਂ ਵੱਡੀਆਂ ਜਮਾਤਾਂ ਦੇ ਵਿੱਚ ਅਸੀਂ ਕਿਸੇ ਚੰਗੀ ਪਨੀਰੀ ਦੀ, ਚੰਗੇ ਭਵਿੱਖ ਦੀ ਆਸ ਨਹੀਂ ਕਰ ਸਕਦੇ। ਛੋਟੀਆਂ ਜਮਾਤਾਂ ਦੇ ਵਿੱਚ ਬੀ ਏ ਜਾਂ ਐਮ ਏ ਦੇ ਪੱਧਰ ਦੇ ਲੇਖ, ਜਿਨ੍ਹਾਂ ਦੇ ਸ਼ਬਦਾਂ ਦੀ ਹੋ ਸਕਦਾ ਪੜ੍ਹਾਉਣ ਵਾਲੇ ਅਧਿਆਪਕਾਂ ਨੂੰ ਵੀ ਪੂਰੀ ਜਾਂਚ ਨਾ ਹੋਵੇ, ਉੱਥੇ ਅਸੀਂ ਛੋਟੇ ਬੱਚੇ ਨੂੰ ਇੱਕ ਔਖੀ ਪੰਜਾਬੀ ਦੇ ਕੇ ਪੰਜਾਬੀ ਨਾਲੋਂ ਜੋੜ ਨਹੀਂ ਰਹੇ, ਪੰਜਾਬੀ ਨਾਲੋਂ ਤੋੜ ਰਹੇ ਹਾਂ। ਮੈਨੂੰ ਯਾਦ ਹੈ, ਕੁਝ ਵਰ੍ਹੇ ਪਹਿਲਾਂ ਮੁਹਾਜ਼ ਛਿੜਿਆ ਤੇ ਅਸੀਂ ਹੈਰਾਨ ਹੋ ਗਏ ਕਿ ਇੱਕ ਛੋਟੀ ਜਮਾਤ ਦਾ ਬੱਚਾ ਜੋ ਪਹਿਲੀਆਂ ਜਮਾਤਾਂ ਦੇ ਵਿੱਚ ਮੁੱਢਲੀ ਸਿੱਖਿਆ ਲੈ ਰਿਹਾ, ਉਹ ਨੰਨਾ ਨਲ ਪੜ੍ਹ ਰਿਹਾ ਤੇ ਬੱਬਾ ਬਰਗਦ। ਮਾਫ ਕਰਨਾ, ਪੰਜਾਬੀ ਵਿੱਚ ਨਲ ਨਹੀਂ ਹੁੰਦਾ, ਪੰਜਾਬੀ ਵਿੱਚ ਤਾਂ ਟੂਟੀ ਹੁੰਦੀ ਹੈ। ਪੰਜਾਬੀ ਵਿੱਚ ਬਰਗਦ ਨਹੀਂ ਹੁੰਦੇ, ਪੰਜਾਬੀ ਵਿੱਚ ਤਾਂ ਬੋਹੜ ਦੇ ਦਰਖਤ ਹੁੰਦੇ ਨੇ। ਸੋ ਜਿੰਨੀ ਦੇਰ ਤੱਕ ਅਸੀਂ ਇਹਨਾਂ ਛੋਟੀਆਂ ਜਮਾਤਾਂ ਦੇ ਸਿਲੇਬਸ ਬਾਰੇ ਕੋਈ ਪੱਕ ਠੱਕ ਜਾਂ ਚੰਗਾ ਟੈਕਸਟ ਨਹੀਂ ਆਧਾਰ ਬਣਾ ਸਕਦੇ, ਉਨੀ ਦੇਰ ਤੱਕ ਪੰਜਾਬੀ ਮਾਂ ਬੋਲੀ ਦੀ ਪ੍ਰਗਤੀ ਜਾਂ ਪਸਾਰ ਦੀ ਗੱਲ ਮੈਨੂੰ ਲੱਗਦਾ ਕਿਤੇ ਨਾ ਕਿਤੇ ਅਧੂਰੀ ਰਹੇਗੀ। ਪਿਆਰੇ ਸਾਥੀਓ, ਉੱਨੀ ਸੌ ਸਤਾਹਠ ਵਿੱਚ ਰਾਜ ਭਾਸ਼ਾ ਐਕਟ ਬਣਿਆ। ਬੜੇ ਸੁਪਨੇ ਸੰਜੋਏ ਸੀ ਕਿ ਮਾਂ ਬੋਲੀ ਲਈ ਕੰਮ ਹੋਏਗਾ, ਮਾਂ ਬੋਲੀ ਲਈ ਸੰਸਥਾਵਾਂ ਬਣੀਆਂ, ਮਾਂ ਬੋਲੀ ਦੀ ਪ੍ਰਗਤੀ ਲਈ ਯੂਨੀਵਰਸਿਟੀਆਂ ਬਣੀਆਂ, ਉੱਨੀ ਸੌ ਸਤਾਹਠ ਵਿੱਚ ਬਣੇ ਇਸ ਐਕਟ ਦੇ ਨਾਲ ਕੁਝ ਗੱਲ ਤੁਰੀ, ਪਰ ਗੱਲ ਸਿਰਫ ਤੁਰੀ, ਸਿਰੇ ਨਹੀਂ ਚੜ੍ਹੀ। ਇਹੀ ਕਾਰਨ ਹੈ ਕਿ ਸਾਨੂੰ ਆਪਣੀਆਂ ਜਮਾਤਾਂ ਦੇ ਵਿੱਚ, ਵੱਡੀਆਂ ਸ਼੍ਰੇਣੀਆਂ ਦੇ ਵਿੱਚ ਇੱਕ ਲਾਜ਼ਮੀ ਸ਼ਬਦ ਜਿਹੜਾ ਵਾ ਉਹ ਜੋੜਨਾ ਪੈ ਗਿਆ ਤੇ ਲਾਜ਼ਮੀ ਪੰਜਾਬੀ ਜਾਂ ਪੰਜਾਬੀ ਨੂੰ ਲਾਜ਼ਮੀ ਕੀਤਾ ਗਿਆ। ਸੋ ਅਠਾਸੀ ਤੋਂ ਬਾਨਵੇਂ ਤੱਕ ਦੇ ਚਾਰ ਸਾਲ ਪੰਜਾਬੀ ਨੂੰ ਲਾਜ਼ਮੀ ਕਰਨ ਲਈ ਲੱਗ ਗਏ ਤੇ ਬਾਨਵੇਂ ਵਿੱਚ ਪੰਜਾਬੀ ਲਾਜ਼ਮੀ ਤਾਂ ਹੋਈ, ਪਰ ਪੰਜਾਬੀ ਨੂੰ ਉਹ ਮਾਣ ਤਾਣ ਨਾ ਮਿਲ ਸਕਿਆ ਜਿਸ ਦੀ ਸਾਨੂੰ ਤਵੱਕੋ ਸੀ, ਜਿਸ ਦੀ ਸਾਨੂੰ ਉਮੀਦ ਸੀ। ਇਸ ਸਾਰੀ ਪੁਰਾਣੀ ਚਰਚਾ ਨੂੰ ਵਿਰਾਮ ਦਿੰਦਿਆਂ ਇੱਕ ਹੋਰ ਕਾਨੂੰਨ ਸਾਡੇ ਸਾਹਮਣੇ ਆਇਆ, The Learning of Punjabi and Other Languages Act two thousand eight। Punjabi ਅਤੇ ਹੋਰ ਪੰਜਾਬੀ ਅਤੇ ਹੋਰਨਾਂ ਭਾਸ਼ਾਵਾਂ ਸਿੱਖਣ ਕਾਨੂੰਨ ਦੋ ਹਜ਼ਾਰ ਅੱਠ। ਬੜੇ ਹੀ ਕਰੜੇ ਨਿਯਮਾਂ ਨਾਲ ਇਹ ਲਾਗੂ ਹੋਇਆ, ਪਰ ਇਸ ਦੀਆਂ ਵਿਵਸਥਾਵਾਂ ਅਜੇ ਵੀ ਅਧੂਰੀਆਂ ਨੇ। ਸੋਲਾਂ ਸਾਲ ਇਸ ਕਾਨੂੰਨ ਨੂੰ ਵੀ ਬਣੇ ਨੂੰ ਹੋ ਗਏ। ਅਸੀਂ ਮਾਂ ਬੋਲੀ ਨਾਲ ਤੁਰਦੇ ਹਾਂ, ਮਾਂ ਬੋਲੀ ਦੀ ਸੇਵਾ ਕਰਦੇ ਹੋਏ ਆਪਣੀਆਂ ਜ਼ਾਤੀ ਜ਼ਿੰਦਗੀਆਂ ਵਿੱਚ ਬੜਾ ਕੁਛ ਕਮਾ ਰਹੇ ਹਾਂ, ਖੱਟ ਰਹੇ ਹਾਂ। ਜ਼ਿੰਦਗੀ ਦੀ ਹਰ ਐਸ਼ੋ ਇਸ਼ਰਤ ਸਾਨੂੰ ਮਾਂ ਬੋਲੀ ਦੀ ਬਦੌਲਤ ਮਿਲ ਰਹੀ ਹੈ, ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਮਾਂ ਬੋਲੀ ਨੂੰ ਲਾਜ਼ਮੀ ਕਰਨ ਤੋਂ ਲੈ ਕੇ ਇਸ ਦੋ ਹਜ਼ਾਰ ਅੱਠ ਦੇ ਕਾਨੂੰਨ ਤੱਕ ਦੀਆਂ ਜਿੰਨੀਆਂ ਵੀ ਗੱਲਾਂ ਹੋਈਆਂ, ਉਹਨਾਂ ਵਿੱਚ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇੱਕ ਜਥੇਬੰਦਕ ਸੋਚ ਦੀ ਘਾਟ ਮਾਂ ਬੋਲੀ ਨੂੰ ਅਜੇ ਵੀ ਪਿੱਛੇ ਧੱਕ ਰਹੀ ਹੈ। ਮਾਂ ਬੋਲੀ ਲਈ ਸਭ ਤੋਂ ਵੱਡੀ ਚੀਜ਼ ਨਵੀਂ ਸ਼ਬਦਾਵਲੀ ਤਿਆਰ ਕਰਨ ਦੀ ਸੀ। ਜੋ ਸ਼ਬਦਾਵਲੀ ਸਾਡੇ ਵਡੇਰਿਆਂ ਨੇ ਕਰਨੀ ਸੀ, ਉਹ ਸ਼ਬਦਾਵਲੀ ਤਿਆਰ ਨਾ ਹੋ ਸਕੀ। ਜਦੋਂ ਸ਼ਬਦਾਵਲੀ ਹੀ ਤਿਆਰ ਨਾ ਹੋ ਸਕੀ ਤੇ ਅਸੀਂ ਸਮੇਂ ਦੇ ਹਾਣੀ ਨਹੀਂ ਬਣ ਸਕੇ। ਤੇ ਅੱਜ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਪ੍ਰਾਈਵੇਟ ਜਾਂ ਨਿੱਜੀ ਅਦਾਰਿਆਂ ਵਿੱਚ ਮਾਂ ਬੋਲੀ ਨਾਲ ਧੱਕਾ ਹੋ ਰਿਹਾ, ਤਾਂ ਉੱਥੇ ਸਭ ਤੋਂ ਵੱਡਾ ਕਾਰਨ ਇਹੀ ਬਣ ਜਾਂਦਾ ਕਿ ਪੰਜਾਬੀ ਨੂੰ ਅਸੀਂ ਰੁਜ਼ਗਾਰ ਦੀ ਭਾਸ਼ਾ ਰਹਿਣ ਹੀ ਨਹੀਂ ਦਿੱਤਾ। ਤੇ ਜੇ ਕਿਸੇ ਸਕੂਲ ਦੇ ਵਿੱਚ ਲਿਖਿਆ ਹੁੰਦਾ ਕੈਂਪਸ ਲੈਂਗੁਏਜ ਇੰਗਲਿਸ਼, ਤਾਂ ਉਸਦਾ ਕਾਰਨ ਉਹ ਸਕੂਲ ਵਾਲੇ ਵੀ ਬਿਹਤਰ ਜਾਣਦੇ ਨੇ ਕਿ ਮਾਂ ਬੋਲੀ ਪੰਜਾਬੀ ਨਾਲ ਬੱਚੇ ਨੂੰ ਜੋੜਨ ਦੇ ਨਾਲ ਉਹਨਾਂ ਨੂੰ ਰੁਜ਼ਗਾਰ ਦੇ ਮਸਲੇ ਹੱਲ ਨਹੀਂ ਹੋਣੇ। ਤੇ ਇਸੇ ਲਈ ਡਾਕਟਰ ਸੁਰਜੀਤ ਪਾਤਰ ਜੀ ਦੇ ਅਲਫਾਜ਼ ਮੈਨੂੰ ਚੇਤੇ ਆਉਂਦੇ ਨੇ ਕਿ ਚੀਂ ਚੀਂ ਕਰਦੀਆਂ ਚਿੜੀਆਂ ਦਾ ਤੇ ਕਲ-ਕਲ ਕਰਦੇ ਪਾਣੀਆਂ ਦਾ ਵੱਖਰਾ ਹੀ ਤਰਾਨਾ ਹੁੰਦਾ ਹੈ। ਮੈਂ ਸੁਣਿਆ ਹੈ ਇਸ ਦੁਨੀਆ ਤੇ ਇੱਕ ਐਸਾ ਵੀ ਦੇਸ਼ ਹੈ ਜਿੱਥੇ ਮਾਂ ਬੋਲੀ ਬੋਲਣ ਤੇ ਬੱਚਿਆਂ ਨੂੰ ਜੁਰਮਾਨਾ ਹੁੰਦਾ ਹੈ। ਅੱਜ ਹਾਲਾਤ ਕੁਝ ਬਦਲੇ ਨੇ, ਪਰ ਅਜੇ ਵੀ ਬਹੁਤ ਕੁਛ ਬਹੁਤ ਕੁਛ ਕਰਨਾ ਬਾਕੀ ਹੈ।
ਸਾਡੇ ਕਾਨੂੰਨ ਇੱਕ ਮੰਗ ਕਰਦੇ ਨੇ ਕਿ ਅਦਾਲਤਾਂ ਦੇ ਵਿੱਚ ਪੰਜਾਬੀ ਨੂੰ ਲਾਗੂ ਕੀਤਾ ਜਾਵੇ। ਗੱਲ ਰੁਜ਼ਗਾਰ ਦੀ ਹੈ ਤਾਂ ਰੁਜ਼ਗਾਰ ਦੇ ਨਾਲ ਕਿਤੇ ਨਾ ਕਿਤੇ ਇਨਸਾਫ ਵਾਲੀ ਗੱਲ ਦੇ ਵਿੱਚ ਮੈਨੂੰ ਯਾਦ ਹੈ, ਸ਼੍ਰੀ ਮਿੱਤਰ ਸੈਨ ਮੀਤ, ਜੋ ਉੱਘੇ ਨਾਵਲਕਾਰ ਨੇ, ਉਹਨਾਂ ਨੇ ਕਦੇ ਗੱਲ ਕਹੀ ਸੀ ਕਿ ਜੋ ਦੋ ਹਜ਼ਾਰ ਅੱਠ ਦਾ ਕਾਨੂੰਨ ਹੈ, ਉਹ ਮੰਗ ਕਰਦਾ ਹੈ ਕਿ ਦੋ ਹਜ਼ਾਰ ਪੰਜਾਬੀ ਮਾਹਰਾਂ ਨੂੰ ਅਦਾਲਤਾਂ ਵਿੱਚ ਭਰਤੀ ਕੀਤਾ ਜਾਏ, ਤੇ ਉਸ ਮੰਗ ਲਈ ਸਰਕਾਰ ਵੱਲੋਂ ਅਜੇ ਤੱਕ ਕੋਈ ਯਤਨ ਨਹੀਂ ਹੋਇਆ। ਸੋ ਜੇ ਉਹ ਦੋ ਹਜ਼ਾਰ ਵਿਅਕਤੀ ਉਹਨਾਂ ਅਦਾਲਤਾਂ ਵਿੱਚ ਭਰਤੀ ਹੋ ਜਾਣਗੇ ਤਾਂ ਮੈਨੂੰ ਲੱਗਦਾ ਵੀ ਪੰਜਾਬੀ ਨਾਲ ਜੁੜੇ ਲੱਖਾਂ ਹੀ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਰੁਜ਼ਗਾਰ ਦੇ ਮੌਕੇ ਮਿਲ ਜਾਣਗੇ। ਸੋ ਅਦਾਲਤਾਂ ਵਿੱਚ ਇਹਨਾਂ ਦੋ ਹਜ਼ਾਰ ਵਿਅਕਤੀਆਂ ਦੀ ਭਰਤੀ ਕਰਨ ਨਾਲ ਮਾਂ ਬੋਲੀ ਦੀ ਵੱਡੀ ਹੱਦ ਤੱਕ ਅਸੀਂ ਸੇਵਾ ਦੇ ਯੋਗ ਹੋ ਜਾਵਾਂਗੇ। ਅੱਜ ਹਾਲਤ ਇਹ ਹੈ ਕਿ ਮਾਂ ਬੋਲੀ ਨਾ ਤਾਂ ਸਾਡੇ ਪਰਿਵਾਰ ਦੀ ਭਾਸ਼ਾ ਰਹੀ ਹੈ, ਨਾ ਰੁਜ਼ਗਾਰ ਦੀ ਭਾਸ਼ਾ ਰਹੀ ਹੈ ਤੇ ਨਾ ਸਰਕਾਰ ਦੀ ਭਾਸ਼ਾ ਰਹੀ ਹੈ। ਤਿੰਨਾਂ ਹੀ ਪੱਧਰਾਂ ਤੋਂ ਮਾਂ ਬੋਲੀ ਦਾ ਵਜੂਦ ਪਛੜ ਜਾਣ ਦਾ ਕਾਰਨ ਕਿਤੇ ਨਾ ਕਿਤੇ ਸਾਡੀ ਪਿਛਲੀ ਪੀੜ੍ਹੀ ਤੇ ਅਸੀਂ ਹਾਂ। ਅਜੇ ਵੀ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਅਸੀਂ ਮੌਕੇ ਨੂੰ ਸੰਭਾਲ ਸਕਦੇ ਹਾਂ। ਸੋ ਸਮੇਂ ਦੀ ਨਜ਼ਾਕਤ ਨੂੰ ਵੇਖਦਿਆਂ ਜੋ ਇਹ ਮੰਚ ਤਿਆਰ ਹੋਇਆ, ਇਸ ਦੇ ਤਹਿਤ ਪਰਿਵਾਰ, ਰੁਜ਼ਗਾਰ ਅਤੇ ਸਰਕਾਰ ਤਿੰਨਾਂ ਹੀ ਪੱਧਰਾਂ ਤੇ ਮਾਂ ਬੋਲੀ ਨੂੰ ਮੁੜ ਉਸਦੇ ਪੈਰੀਂ ਖੜ੍ਹੇ ਹੋਣ ਦਾ ਅਸੀਂ ਮੌਕਾ ਸਿਰਜ ਸਕਦੇ ਹਾਂ। ਪਰਿਵਾਰਾਂ ਦੇ ਵਿੱਚ ਹਾਲਤ ਇਹ ਹੋਈ ਹੈ ਕਿ ਨਿੱਜੀ ਸਕੂਲਾਂ ਦੇ ਵਿੱਚ ਪੜ੍ਹਦੇ ਬੱਚਿਆਂ ਨੂੰ ਉਹਨਾਂ ਦੀਆਂ ਮਾਵਾਂ ਤੇ ਉਹਨਾਂ ਦੇ ਅਧਿਆਪਕ ਜਾਂ ਤਾਂ ਅੰਗਰੇਜ਼ੀ ਬੋਲਣ ਲਈ ਮਜਬੂਰ ਕਰ ਰਹੇ ਨੇ ਤੇ ਜਾਂ ਹਿੰਦੀ। ਮਾਂ ਬੋਲੀ ਪੰਜਾਬੀ ਜੋ ਉਹਨਾਂ ਨੇ ਆਪਣੀ ਮਾਂ ਦੇ ਦੁੱਧ ਚੋਂ ਸਿੱਖੀ ਸੀ, ਉਹ ਉਹਨਾਂ ਦੇ ਸਕੂਲਾਂ ਵਿੱਚ ਨਹੀਂ ਬੋਲੀ ਜਾ ਰਹੀ। ਆ ਪਿਛਲੇ ਦਿਨੀਂ ਮੈਂ ਇੱਕ ਸਕੂਲ ਦੇ ਵਿੱਚ ਚੋਣ ਡਿਊਟੀ ਕਰ ਰਿਹਾ ਸਾਂ ਤੇ ਮੇਰੇ ਕੋਲ ਦੀ ਲੰਘਣ ਵਾਲੇ ਜਿੰਨੇ ਵੀ ਬੱਚੇ ਸੀ ਸਕੂਲ ਦੇ ਵਿੱਚ ਜੋ ਪੜ੍ਹ ਰਹੇ, ਉਹਨਾਂ ਵਿੱਚੋਂ ਮੈਂ ਇੱਕ ਵੀ ਬੱਚੇ ਨੂੰ ਪੰਜਾਬੀ ਬੋਲਦਿਆਂ ਨਹੀਂ ਸੁਣਿਆ। ਸਾਰੇ ਹਿੰਦੀ ਵਿੱਚ ਗੱਲਾਂ ਕਰਦੇ ਸਾਡੇ ਕੋਲ ਦੀ ਲੰਘੇ। ਮਨ 'ਚ ਧੂਹ ਪੈਂਦੀ ਹੈ ਕਿ ਅਸੀਂ ਪੰਜਾਬ ਵਿੱਚ ਹੀ ਰਹਿ ਰਹੇ ਹਾਂ ਜਾਂ ਪੰਜਾਬ ਤੋਂ ਬਾਹਰ। ਬੱਚੇ ਜਿੱਥੇ ਗੱਲਾਂ ਹਿੰਦੀ ਵਿੱਚ ਕਰਦੇ ਨੇ, ਉੱਥੇ ਉਹਨਾਂ ਲਈ ਮਜਬੂਰੀ ਹੈ ਕਿ ਉਹਨਾਂ ਦੇ ਅਧਿਆਪਕ ਹਿੰਦੀ 'ਚ ਬੋਲਦੇ ਨੇ।
ਉਹਨਾਂ ਦੇ ਮਾਪੇ ਜਿਹੜੇ ਉਹਨਾਂ ਅਧਿਆਪਕਾਂ ਨਾਲ ਰਾਬਤਾ ਕਾਇਮ ਕਰਦੇ ਨੇ, ਜਦੋਂ ਵੀ ਮਾਪੇ ਅਧਿਆਪਕ ਮਿਲਣੀ ਹੁੰਦੀ ਹੈ ਤਾਂ ਉੱਥੇ ਵੀ ਗੱਲਾਂ ਪੰਜਾਬੀ ਨੂੰ ਦਰਕਿਨਾਰ ਕਰਕੇ ਕਿਤੇ ਨਾ ਕਿਤੇ ਦੂਜੀ ਭਾਸ਼ਾ ਵਿੱਚ। ਮੈਂ ਨਹੀਂ ਕਹਿੰਦਾ ਵੀ ਤੁਸੀਂ ਕਿਸੇ ਦੂਸਰੀ ਭਾਸ਼ਾ ਵਿੱਚ ਗੱਲ ਨਹੀਂ ਕਰਨੀ। ਸਾਡਾ ਇੱਕ ਬਹੁਤ ਖੂਬਸੂਰਤ ਨਾਅਰਾ ਬਣਦਾ, ਉਹ ਇਹ ਹੈ, ਸਿੱਖ ਲੈ ਭਾਵੇਂ ਬੋਲੀ ਹਜ਼ਾਰ, ਮਾਂ ਬੋਲੀ ਨਾ ਮਨੋਂ ਵਿਸਾਰ। ਅਸੀਂ ਪੰਜਾਬ ਤੋਂ ਬਾਹਰ ਜਾਣਾ, ਸਾਨੂੰ ਹਿੰਦੀ ਦੀ ਲੋੜ ਪਏਗੀ। ਅਸੀਂ ਹਿੰਦੁਸਤਾਨ ਤੋਂ ਬਾਹਰ ਜਾਣਾ, ਕਿਸੇ ਵੀ ਮਲਟੀਨੈਸ਼ਨਲ ਕੰਪਨੀ ਨਾਲ ਜਾਂ ਬਾਹਰਲੇ ਬਸ਼ਿੰਦਿਆਂ ਨਾਲ ਗੱਲ ਕਰਨੀ ਹੈ, ਸਾਨੂੰ ਅੰਗਰੇਜ਼ੀ ਇੱਕ ਸੰਪਰਕ ਭਾਸ਼ਾ ਵਜੋਂ ਲੋੜ ਪਏਗੀ। ਪਰ ਅਸੀਂ ਮਾਂ ਬੋਲੀ ਨੂੰ ਦਰਕਿਨਾਰ ਕਰਕੇ ਦੂਜੀਆਂ ਭਾਸ਼ਾਵਾਂ ਨੂੰ ਅਹਿਮੀਅਤ ਦਿੰਦੇ ਹਾਂ, ਇਹ ਕਿੱਥੋਂ ਦੀ ਸਿਆਣਪ ਹੈ? ਸੋ ਪਰਿਵਾਰ ਦੇ ਵਿੱਚੋਂ ਗਾਇਬ ਹੋਣ ਦਾ ਵੱਡਾ ਕਾਰਨ ਨਿੱਜੀ ਸੰਸਥਾਵਾਂ ਵਿੱਚ ਪੜ੍ਹਾਏ ਜਾਂਦੇ ਬੱਚੇ ਤੇ ਉਹਨਾਂ ਨਾਲ ਬੱਚਿਆਂ ਨਾਲ ਮਾਪਿਆਂ ਦੀ ਤੇ ਅਧਿਆਪਕਾਂ ਦੀ ਕੀਤੀ ਗੱਲਬਾਤ, ਇਹ ਬਹੁਤ ਵੱਡਾ ਅਸਰ ਰੱਖ ਰਹੀ ਹੈ। ਪਿਛਲੇ ਸਮੇਂ ਵਿੱਚ ਆਈਲੈਟਸ ਦੀ ਸਿਖਲਾਈ ਲੈਂਦੇ ਬੱਚੇ, ਪੰਜਾਬੀ ਬੱਚੇ ਗੱਲਾਂ ਬਾਤਾਂ ਹਿੰਦੀ 'ਚ ਕਰਦੇ ਨੇ, ਸਿੱਖਦੇ ਨੇ ਅੰਗਰੇਜ਼ੀ। ਤਿੰਨੇ ਹੀ ਭਾਸ਼ਾਵਾਂ ਦੇ ਵਿੱਚੋਂ ਕਿਸੇ ਇੱਕ ਵੀ ਭਾਸ਼ਾ ਵਿੱਚ ਬੱਚੇ ਪਰਪੱਕ ਨਹੀਂ ਹੋ ਰਹੇ। ਤੇ ਅਸੀਂ ਜਦੋਂ ਪੰਜਾਬੀ ਦੇ ਭਵਿੱਖ ਬਾਰੇ ਚਿੰਤਤ ਹੁੰਦੇ ਹਾਂ ਤਾਂ ਉਸ ਚਿੰਤਾ ਦੇ ਵਿੱਚ ਕਿਤੇ ਨਾ ਕਿਤੇ ਸਾਰੀਆਂ ਗੱਲਾਂ ਹੀ ਆਧਾਰ ਬਣ ਜਾਂਦੀਆਂ ਨੇ। ਨਾ ਖੁਦਾ ਹੀ ਮਿਲਾ ਨਾ ਵਸਾਲੇ ਸਨਮ, ਨਾ ਇਧਰ ਕੇ ਰਹੇ ਨਾ ਉਧਰ ਕੇ ਰਹੇ। ਘਰ ਵਿੱਚ ਪੰਜਾਬੀ ਮਾਹੌਲ ਹੈ, ਹਿੰਦੀ ਬੋਲੀ ਜਾ ਰਹੀ ਹੈ, ਇੰਗਲਿਸ਼ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ, ਇੱਕ ਵੀ ਭਾਸ਼ਾ ਮੁਕੰਮਲ ਰੂਪ ਵਿੱਚ ਕੋਈ ਬੱਚਾ ਨਹੀਂ ਸਿੱਖ ਰਿਹਾ। ਸਰਕਾਰੀ ਪੱਧਰ ਤੇ ਬਹੁਤ ਵੱਡੀ ਗਿਣਤੀ ਵਿੱਚ ਅੱਜ ਵੀ ਕੰਮਕਾਜ ਹੈ, ਕਿਤੇ ਨਾ ਕਿਤੇ ਉਹ ਸਾਨੂੰ ਅੰਗਰੇਜ਼ੀ ਵਿੱਚ ਵਿਖਾਈ ਦੇ ਜਾਂਦਾ। ਰੁਜ਼ਗਾਰ ਦੀ ਭਾਸ਼ਾ ਵਜੋਂ ਜਦੋਂ ਮਾਂ ਬੋਲੀ ਦੀ ਗੱਲ ਕਰਦੇ ਹਾਂ ਤਾਂ ਰੁਜ਼ਗਾਰ ਦੇ ਮੌਕੇ ਸਿਰਜਣਯੋਗ ਮਾਂ ਬੋਲੀ ਨੂੰ ਅਸੀਂ ਬਣਾ ਸਕਦੇ ਹਾਂ, ਅਸੀਂ ਮੁੜ ਉਸ ਨੂੰ ਪੈਰਾਂ 'ਤੇ ਖੜ੍ਹੀ ਕਰ ਸਕਦੇ ਹਾਂ। ਪਰ ਇਸ ਸਭ ਵਿੱਚ ਸਾਡੀ ਇਸ ਜਥੇਬੰਦੀ ਨਾਲ ਜਦੋਂ ਵੀ ਕਿਤੇ ਆਮ ਲੋਕਾਂ ਦੇ ਜੁੜਨ ਦੀ ਗੱਲ ਹੁੰਦੀ ਹੈ, ਅਸੀਂ ਕਿਤੇ ਪੂਰੇ ਪੰਜਾਬ ਦੇ ਵਿੱਚ ਇੱਕ ਵੱਡੀ ਸਰਗਰਮੀ ਛੇੜਨ ਦੀ ਗੱਲ ਕਰਦੇ ਹਾਂ, ਤਾਂ ਮੈਂ ਫਿਰ ਦੁਬਾਰਾ ਗੱਲ ਕਰਾਂਗਾ, ਕਿਉਂਕਿ ਗੱਲ ਸਾਡੇ ਬਜ਼ੁਰਗਾਂ ਦੀ ਹੈ, ਸਾਡੀ ਪਿਛਲੀ ਪੀੜ੍ਹੀ ਦੀ ਹੈ ਜਾਂ ਸੇਵਾ ਮੁਕਤ ਅਧਿਆਪਕਾਂ ਦੀ ਹੈ। ਪਿਆਰੇ ਸਾਥੀਓ, ਸਾਡੀ ਇਸ ਸੰਸਥਾ ਦੇ ਵਿੱਚ ਜਿੰਨੇ ਵੀ ਵਿਅਕਤੀ ਕਿਰਿਆਸ਼ੀਲ ਹੋ ਕੇ, ਸਰਗਰਮ ਹੋ ਕੇ ਭੂਮਿਕਾ ਨਿਭਾਉਣ, ਉਹ ਨਿਭਾਉਣ ਜੋ ਇਸ ਵੇਲੇ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਨੇ।
ਮੈਂ ਇਸ ਦਾ ਵੱਡਾ ਕਾਰਨ ਇਹ ਮੰਨਦਾ ਕਿ ਜਿੰਨੇ ਵੀ ਸਾਡੇ ਸਾਥੀ ਅਧਿਆਪਕ ਸੇਵਾ ਮੁਕਤ ਹੋ ਗਏ ਨੇ, ਉਹ ਸਾਡੇ ਮਾਰਗਦਰਸ਼ਕ ਬਣਨ, ਸਾਡਾ ਰਾਹ ਰੁਸ਼ਨਾਉਣ। ਪਰ ਜਿਹੜੀ ਗੱਲ ਅਸੀਂ ਆਪ ਆਪਣੇ ਪੱਧਰ ਤੇ ਕਰ ਸਕਦੇ ਹਾਂ, ਉਹ ਉਹਨਾਂ ਦਾ ਮਾਰਗਦਰਸ਼ਨ ਲੈ ਕੇ ਮੈਨੂੰ ਲੱਗਦਾ ਜ਼ਿਆਦਾ ਸਰਗਰਮੀ ਨਾਲ ਕਰ ਸਕਦੇ ਹਾਂ। ਨਹੀਂ ਤਾਂ ਫਿਰ ਉਹੀ ਪੁਰਾਣੀ ਗੱਲ ਕਿ ਗਲਬੇ ਵਾਲੀ ਗੱਲ ਦੇ ਵਿੱਚੋਂ ਸਾਨੂੰ ਸਮੱਸਿਆ ਆਏਗੀ। ਸੋ ਪਿਆਰੇ ਸਾਥੀਓ, ਗੱਲਾਂ ਬਹੁਤ ਨੇ, ਮੁਹਾਜ ਵੀ ਬਹੁਤ ਨੇ, ਕੰਮ ਵੀ ਬਹੁਤ ਨੇ, ਪਰ ਇਸ ਮੰਚ ਰਾਹੀਂ ਮੈਂ ਆਪ ਸਭ ਨੂੰ ਬੇਨਤੀ ਕਰਦਾ, ਜਿੱਥੇ ਵੀ ਕਿਤੇ ਪੰਜਾਬੀ ਅਧਿਆਪਕ ਕਿਸੇ ਕਾਲਜ ਜਾਂ ਯੂਨੀਵਰਸਿਟੀ ਨਾਲ ਜੁੜਿਆ ਹੋਇਆ, ਜੋ ਅੱਜ ਪੜ੍ਹਾ ਰਿਹਾ, ਉਹ ਜੇ ਸਾਡੇ ਇਸ ਗਰੁੱਪ ਦਾ ਹਿੱਸਾ ਨਹੀਂ ਬਣਿਆ ਤਾਂ ਉਸ ਨੂੰ ਜੋੜੋ, ਉਸ ਨੂੰ ਨਾਲ ਲਿਆਓ। ਇੱਕ ਗਰੁੱਪ ਬਣ ਚੁੱਕਾ, ਦੂਜਾ ਗਰੁੱਪ ਵੀ ਬਣੇਗਾ। ਇੱਕ ਵੱਡੀ ਸੰਸਥਾ ਵਿੱਚੋਂ ਇੱਕ ਚੰਗੀ, ਪ੍ਰੌੜ੍ਹ ਤੇ ਮੁਕੰਮਲ ਸੰਸਥਾ ਤਿਆਰ ਕਰਨੀ ਕੋਈ ਔਖੀ ਗੱਲ ਨਹੀਂ। ਸੋ ਮੌਜੂਦਾ ਅਧਿਆਪਕ ਇਸ ਗਰੁੱਪ ਦੀ ਸੰਸਥਾ ਦਾ ਸਰਗਰਮ ਹਿੱਸਾ ਬਣਨ, ਇਹ ਮੇਰੀ ਬੇਨਤੀ ਹੈ। ਮੇਰੀ ਬੇਨਤੀ ਇਹ ਵੀ ਹੈ ਕਿ ਮੈਂ ਫੇਰ ਜਿਹੜੀ ਗੱਲ ਪਹਿਲਾਂ ਕਰ ਆਇਆ ਕਿ ਔਰਤਾਂ ਤੇ ਮਰਦਾਂ ਦੀ ਸ਼ਮੂਲੀਅਤ ਵੀ ਇਕਸਾਰ ਹੋਵੇ, ਸਭ ਨੂੰ ਬਰਾਬਰ ਦਾ ਹੱਕ ਮਿਲੇ, ਤਾਂ ਜੋ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਇਸ ਜਥੇਬੰਦੀ ਲਈ ਕੰਮ ਕਰੀਏ ਤੇ ਪੰਜਾਬੀ ਮਾਂ ਬੋਲੀ ਦੀ ਪ੍ਰਗਤੀ ਲਈ ਜੋ ਕੁਝ ਸੰਭਵ ਹੋ ਸਕੇ ਅਸੀਂ ਉਹ ਕਰੀਏ। ਸੋ ਇੱਕ ਨਿਸ਼ਕਾਮ ਭਾਵ ਨਾਲ ਸਾਰੇ ਜੁੜਨ। ਨਿੱਜੀ ਮੰਤਵ, ਜੇ ਕੋਈ ਆਪਣੇ ਮੰਤਵ ਲਈ ਜੁੜਨਾ ਚਾਹੁੰਦਾ, ਸੋ ਮੇਰੀ ਬੇਨਤੀ ਹੈ ਕਿ ਉਹ ਗੁਰੇਜ਼ ਕਰੇ। ਅਸੀਂ ਇੱਕ ਸਾਂਝੇ ਮੰਚ ਤੇ ਇਕੱਠੇ ਹੋਏ ਹਾਂ, ਸੋ ਗੱਲ ਸਾਂਝੇ ਮੰਚ ਦੀ ਹੈ ਤਾਂ ਫਿਰ ਸਾਂਝੀ ਹੀ ਹੋਣੀ ਚਾਹੀਦੀ ਹੈ। ਆਓ ਮਾਂ ਬੋਲੀ ਦੀ ਗੱਲ ਕਰੀਏ, ਉਲਝੇ ਮਸਲੇ ਸਾਰੇ ਹੱਲ ਕਰੀਏ, ਰਲ ਮਿਲ ਲਾਈਏ ਐਡਾ ਤਾਣ, ਰੋਕ ਦਈਏ ਨਿਤ ਹੁੰਦਾ ਘਾਣ, ਹੁਣ ਨਾ ਪਿੱਠ ਸੂਰਜ ਵੱਲ ਕਰੀਏ, ਆਓ ਮਾਂ ਬੋਲੀ ਦੀ ਗੱਲ ਕਰੀਏ, ਆਓ ਮਾਂ ਬੋਲੀ ਦੀ ਗੱਲ ਕਰੀਏ। ਧੰਨਵਾਦ।